ਥੋੜਾ ਥੱਲੇ ਆਇਓ ਵੀਰ ਜੀ।
ਅੱਜ ਬਾਬਾ ਸਾਹਿਬ ਜੀ ਦੇ ਪਹਿਲਾਂ ਤਾਂ ਦਾਸ ਅਜੇ ਠਾਕੁਰ ਵੱਲੋਂ ਸਮੂਹ ਸ਼ਹਿਰ ਵਾਸੀਆਂ ਨੂੰ ਬਾਬਾ ਸਾਹਿਬ ਜੀ ਬਾਬਾ ਸਾਹਿਬ ਅੰਬੇਦਕਰ ਜੀ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਦੀ ਬਹੁਤ-ਬਹੁਤ ਵਧਾਈ ਦਿੰਦਾ ਤੇ ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦਾ ਫਿਰ ਦੁਬਾਰਾ ਸੁਨੇਹਾ ਦਿੰਦਾ ਹਾਂ ਪੂਰੇ ਪੰਜਾਬ ਨੂੰ, ਜਿਹਦੇ ਤੋਂ ਪੰਜਾਬ ਇੱਕ ਵਿਛੜ ਗਿਆ, ਜਿਹੜੀ ਸੋਚ ਤੋਂ ਵਿਛੜ ਗਿਆ। ਬਾਬਾ ਸਾਹਿਬ ਦਾ ਮਤਲਬ ਹੈ ਕਿ ਐਜੂਕੇਸ਼ਨ, ਯੁਵਾ ਦੀ ਪ੍ਰਗਤੀ, ਗਿਆਨਵਾਨ ਬਣੋ, ਗਿਆਨਵਾਨ ਬਣੋਗੇ ਤੇ ਪੰਜਾਬ ਨੂੰ ਕੋਈ ਯੋਗਦਾਨ ਪਾਓਗੇ। ਅੱਜ ਪੰਜਾਬ ਦਾ ਕਈ ਹਿੱਸਿਆਂ 'ਚੋਂ ਪਿਛੜਨ ਦਾ ਕਾਰਨ ਇਹੋ ਹੀ ਆ ਕਿ ਲੋਕਾਂ ਦੀ ਅਨਪੜ੍ਹਤਾ, ਬਾਬਾ ਸਾਹਿਬ ਦੀ ਸੋਚ ਨੂੰ ਪਿੱਛੇ ਰੱਖ ਕੇ ਚੱਲਣ ਡਏ ਨੇ। ਮੇਰਾ ਤੇ ਪੂਰੇ ਪੰਜਾਬ ਦੇ ਸਮੂਹ ਯੂਥ ਨੂੰ ਇੱਕੋ ਹੀ ਸੁਨੇਹਾ ਆ ਕਿ ਆਪਣੇ ਆਪ ਨੂੰ ਐਜੂਕੇਟਿਡ ਕਰੋ। ਤੁਹਾਨੂੰ ਕੋਈ ਦੁਨੀਆ ਦੀ ਤਾਕਤ ਜਿਹੜੀ ਆ ਉਹ ਤੁਹਾਨੂੰ ਅੱਗੇ ਵਧਣ ਤੋਂ ਨਹੀਂ ਰੋਕ ਸਕਦੀ। ਜੋ ਬਾਬਾ ਸਾਹਿਬ ਜੀ ਨੇ ਇੱਕ ਤੁਹਾਨੂੰ ਤਾਕਤ ਦਿੱਤੀ ਆ, ਉਹਨੂੰ ਇੱਕ ਵਾਰੀ ਯੂਜ਼ ਕਰਕੇ ਵੇਖੋ। ਅੱਜ ਜਿਹੜੀ ਅਨਪੜ੍ਹਤਾ, ਜਿਹੜੀ ਇਹ ਆਪਣੀ ਨਸ਼ਿਆਂ ਦੇ ਪ੍ਰਤੀ ਜਾਂ ਆਪਾਂ ਉਹਨਾਂ ਲੀਡਰਾਂ ਨੂੰ ਚੁਣ ਚੁਣ ਕੇ ਗੱਦੀਆਂ ਤੇ ਬਿਠਾਉਂਦੇ ਆ, ਸਾਡੀ ਅਨਪੜ੍ਹਤਾ ਕਰਕੇ ਉਹ ਲੀਡਰ ਬਹਿਣ ਡਏ ਨੇ। ਇਸ ਕਰਕੇ ਸਾਨੂੰ ਸਾਰਿਆਂ ਨੂੰ ਇੱਕ ਯੂਥ ਨੂੰ ਐਜੂਕੇਟਿਡ ਹੋ ਕੇ ਵੱਧ ਚੜ੍ਹ ਕੇ ਰਾਜਨੀਤੀ 'ਚ ਵੀ ਹਿੱਸਾ ਲੈਣਾ ਚਾਹੀਦਾ ਤੇ ਸਮਾਜ ਦੇ ਚੰਗੇ ਕੰਮਾਂ ਦੇ ਵਿੱਚ ਵੀ ਹਿੱਸਾ ਲੈਣਾ ਚਾਹੀਦਾ। ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।